ਖਾਸ ਕਰਕੇ ਜਿਹੜੀ ਆ ਇਨਕਰੋਚਮੈਂਟ ਆ, ਇਹਦੇ ਉੱਤੇ ਖਾਸ ਧਿਆਨ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਵੀ ਆਵਾਜਾਈ ਜਿਹੜੀ ਨਿਰਵਿਘਨ ਚੱਲੇ। ਕਟੜਾ ਜੈਮਲ ਸਿੰਘ ਤੋਂ ਸਿਕੰਦਰੀ ਗੇਟ ਦਾ ਰਸਤਾ ਸੀ, ਇਹਦੇ ਉੱਤੇ 2-2 ਸਾਲ ਤੋਂ ਲੋਕਾਂ ਨੇ ਕਾਰਾਂ ਖੜੀਆਂ ਕੀਤੀਆਂ ਸੀ। ਉਹ 2-2 ਸਾਲ ਦੇ ਘਰਾਂ ਦੇ ਬਾਹਰ ਖੜੀਆਂ ਕੀਤੀਆਂ ਤੇ ਰਸਤਾ ਬਲੌਕ ਹੋਇਆ ਸੀ। ਅੱਜ ਅਸੀਂ ਉਹ ਸਾਰੀਆਂ ਕਾਰਾਂ ਉੱਥੋਂ ਚੁਕਾਤੀਆਂ ਨੇ ਅਤੇ ਜਿਹੜੇ ਲੋਕਾਂ ਨੇ ਫਰਨੀਚਰ ਦਾ, ਗੱਦਿਆਂ ਦਾ ਸਮਾਨ ਸੜਕਾਂ 'ਚ ਲਾਇਆ ਸੀ, ਉਹ ਸਾਰਾ ਚੁਕਵਾ ਕੇ ਦੁਕਾਨਾਂ ਦੇ ਅੰਦਰ ਕਰਾਤਾ।
ਇਸ ਮੌਜੂਦ ਹਾਂ ਗੁਰੂ ਨਗਰੀ ਦੇ ਹਾਲ ਬਾਜ਼ਾਰ ਦੇ ਵਿਖੇ ਤੇ ਦੱਸ ਦਈਏ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਐਸਪੀ ਏਡੀਸੀਪੀ ਸਿਟੀ ਜੋ ਹਰਪਾਲ ਸਿੰਘ ਜੀ ਨੇ, ਉਹ ਅੱਜ ਵਿਸ਼ੇਸ਼ ਤੌਰ ਦੇ ਉੱਤੇ ਫਿਰ ਤੋਂ ਜੋ ਗੁਰੂ ਨਗਰੀ ਦੇ ਵਿੱਚ ਜੋ ਟ੍ਰੈਫਿਕ ਹੈ ਜਾਂ ਫਿਰ ਅਸੀਂ ਗੱਲ ਕਰ ਲਈਏ ਕਿ ਜਿਨ੍ਹਾਂ ਲੋਕਾਂ ਵੱਲੋਂ ਜੋ ਨਜਾਇਜ਼ ਤੌਰ ਤੇ ਦੁਕਾਨਾਂ ਬਾਹਰ ਕੀਤੀਆਂ ਗਈਆਂ ਨੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਤਾਂ ਸਰ, ਕਿਸ ਤਰੀਕੇ ਦੇ ਨਾਲ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਤੁਸੀਂ ਐਕਟਿਵ ਹੋ, ਸ਼ਹਿਰ ਦੇ ਜਿਹੜੇ ਹਾਲਾਤ ਨੇ ਕਾਫੀ ਮਾੜੇ ਸੀਗੇ, ਉਹਨਾਂ ਨੂੰ ਠੀਕ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਾਰਵਾਈ ਖੁੱਲ੍ਹ ਕੇ ਕੀਤੀ ਜਾ ਰਹੀ ਹੁਣ ਤੁਹਾਡੇ ਵੱਲੋਂ?
ਇਸ ਤਰ੍ਹਾਂ ਵਾ ਜੀ, ਜਿਹੜੇ ਸ਼ਹਿਰ ਦੇ ਜਿੰਨੇ ਵਾਸੀ ਨੇ ਨਾ, ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਨਾ ਖਾਸ ਕਰਕੇ ਜਿਹੜੀ ਆ ਇਨਕਰੋਚਮੈਂਟ ਆ, ਇਹਦੇ ਉੱਤੇ ਖਾਸ ਧਿਆਨ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਵੀ ਆਵਾਜਾਈ ਜਿਹੜੀ ਨਿਰਵਿਘਨ ਚੱਲੇ। ਮੈਂ ਤੁਹਾਡੇ ਧਿਆਨ ਚ ਲਾਂ ਕਿ ਆਹ ਜਿਹੜਾ ਕਟੜਾ ਜੈਮਲ ਸਿੰਘ ਤੋਂ ਸਿਕੰਦਰੀ ਗੇਟ ਦਾ ਰਸਤਾ ਸੀ, ਇਹਦੇ ਉੱਤੇ 2-2 ਸਾਲ ਤੋਂ ਲੋਕਾਂ ਨੇ ਕਾਰਾਂ ਖੜੀਆਂ ਕੀਤੀਆਂ ਸੀ। ਜਿਹੜੀਆਂ ਕਾਰਾਂ ਖਰਾਬ ਖੜੀਆਂ ਸੀ, ਉਹ 2-2 ਸਾਲ ਦੇ ਘਰਾਂ ਦੇ ਬਾਹਰ ਖੜੀਆਂ ਕੀਤੀਆਂ ਤੇ ਰਸਤਾ ਬਲੌਕ ਹੋਇਆ ਸੀ। ਅੱਜ ਅਸੀਂ ਉਹ ਸਾਰੀਆਂ ਕਾਰਾਂ ਉੱਥੋਂ ਚੁਕਾਤੀਆਂ ਨੇ ਰਿਕਵਰੀ ਵੈਨਾਂ ਦੇ ਨਾਲ ਅਤੇ ਜਿਹੜੇ ਲੋਕਾਂ ਨੇ ਫਰਨੀਚਰ ਦਾ, ਗੱਦਿਆਂ ਦਾ ਸਮਾਨ ਸੜਕਾਂ 'ਚ ਲਾਇਆ ਸੀ, ਉਹ ਸਾਰਾ ਚੁਕਵਾ ਕੇ ਦੁਕਾਨਾਂ ਦੇ ਅੰਦਰ ਕਰਾਤਾ। ਜਿਨ੍ਹਾਂ ਨੂੰ ਬਾਰ-ਬਾਰ ਕਹਿਣ ਤੇ ਨਹੀਂ ਆਖੇ ਲੱਗੇ, ਉਹਨਾਂ ਦਾ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਸਮਾਨ ਜਿਹੜਾ ਜ਼ਬਤ ਕਰ ਲਿਆ।
ਸਰ, ਅਕਸਰ ਆਏ ਦਿਨ ਜਦੋਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਕਿਤੇ ਨਾ ਕਿਤੇ ਜੋ ਲੋਕ ਨੇ, ਕਈ ਲੋਕ ਤਾਂ ਸਵਾਲ ਵੀ ਚੁੱਕਦੇ ਦਿਖਾਈ ਦਿੰਦੇ ਨੇ ਪੁਲਿਸ ਦੇ ਕਿ ਪੁਲਿਸ ਜਿਹੜਾ ਤਾਨਾਸ਼ਾਹੀ ਦਾ ਮਾਹੌਲ ਕਰ ਰਹੀ ਆ ਕ੍ਰੀਏਟ, ਉਹਨਾਂ ਵੱਲੋਂ ਇੱਕ ਤਰਫਾ ਗੱਲ ਸੁਣ ਕੇ ਜੋ ਆਪਣੀ ਮਨਮਰਜ਼ੀ ਕੀਤੀ ਜਾ ਰਹੀ ਆ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋ?
ਦੇਖੋ ਜੀ, ਪੁਲਿਸ ਤਾਂ ਅਸੀਂ ਤਾਂ ਬਹੁਤ 4-5 ਮਹੀਨੇ ਹੋ ਗਏ ਜੀ ਰਿਕੁਐਸਟਾਂ ਕਰਦਿਆਂ ਨੂੰ। ਪਹਿਲਾਂ ਇਲੈਕਸ਼ਨ ਦਾ ਦੌਰ ਸੀ, ਇਲੈਕਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਜੀ ਇਲੈਕਸ਼ਨ ਲੰਘ ਲੈਣ ਦਿਓ, ਫੇਰ ਕਰ ਲਾਂਗੇ। ਹੁਣ ਵੀ ਅਸੀਂ 15-20 ਦਿਨ ਤੋਂ ਪਹਿਲਾਂ ਵਾਰਨਿੰਗ ਦਿੱਤੀ ਆ, ਫਿਰ ਇਹਨਾਂ ਨੂੰ ਕਹਿ ਕੇ ਆਏ ਆ, ਪਰ ਉਸ ਦੇ ਬਾਵਜੂਦ ਵੀ ਜਿਹੜੀ ਆਮ ਲੋਕਾਂ ਦੀ ਆ ਨਾ ਜੀ ਬਹੁਤ ਸਮੱਸਿਆ ਵਾ ਆਵਾਜਾਈ ਦੇ ਵਿੱਚ। ਜਿਹੜਾ ਦੁਕਾਨਦਾਰਾਂ ਦਾ ਕਸਟਮਰ ਆ, ਉਹਨੂੰ ਬੜੀ ਸਮੱਸਿਆ ਵਾ। ਜੇ ਆਵਾਜਾਈ ਨਾ ਠੀਕ ਚੱਲੇ ਤੇ ਕਸਟਮਰ ਡਰਦਾ ਜਿਹੜਾ ਹਾਲ ਬਾਜ਼ਾਰ ਆਉਂਦਾ ਹੀ ਨਹੀਂਗਾ। ਇਸ ਕਰਕੇ ਜਿਹੜਾ ਨਾ ਵਿੱਚ ਦੋ ਚਾਰ ਬੰਦੇ ਹੁੰਦੇ ਜਿਨ੍ਹਾਂ ਦਾ ਕੰਮ ਹੀ ਆ ਵਾ ਇਹ ਗਲਤ ਕੰਮ ਕਰਨਾ, ਤੇ ਜੇ ਕੋਈ ਕਵੇ ਤੇ ਉਹਨੂੰ ਉਹ ਤੇ ਐਲੀਗੇਸ਼ਨ ਲਾਉਣੇ। ਬਾਕੀ ਮੈਕਸਿਮਮ ਲੋਕ ਜਿਹੜੇ ਸਾਡੇ ਨਾਲ ਨੇ।
ਸਰ, ਵਿਸ਼ੇਸ਼ ਤੌਰ ਤੇ ਜਿਹੜੇ ਲੋਕ ਇੱਥੇ ਰੋਂਗ ਪਾਰਕਿੰਗ ਕਰਦੇ ਨੇ, ਦੁਕਾਨਾਂ ਬਾਹਰ ਗੱਡੀਆਂ ਲਗਾਉਂਦੇ ਨੇ, ਕਿਉਂਕਿ ਹਾਲਾਂਕਿ ਦੁਕਾਨਦਾਰਾਂ ਨੂੰ ਕਿਹਾ ਵੀ ਗਿਆ ਕਿ ਪਾਰਕਿੰਗ ਦੀ ਵਰਤੋਂ ਕੀਤੀ ਜਾਵੇ, ਤਾਂ ਉਹਨਾਂ ਦੇ ਉੱਤੇ ਉਹਨਾਂ ਨੂੰ ਵੀ ਕੋਈ ਸਮਝਾਇਆ ਗਿਆ ਕਿ ਰਾਹ ਨਾ ਰੋਕਿਆ ਜਾਵੇ?
ਬਿਲਕੁਲ ਜੀ, ਜਿਹੜੇ ਹੈਗੇ ਆ ਨਾ, ਵੇਖੋ ਜੀ, ਦੁਕਾਨਦਾਰ ਮੈਕਸਿਮਮ ਸਹਿਯੋਗ ਕਰ ਰਹੇ ਨੇ।
ਜਿੱਥੇ ਆਪਾਂ ਉਹਨਾਂ ਨੂੰ, ਜਿੱਥੇ ਉਹਨਾਂ ਦੀ ਕੋਈ ਸਮੱਸਿਆ ਨੂੰ ਅਸੀਂ ਹੱਲ ਕਰਦੇ ਹਾਂ, ਜਿੱਥੇ ਉਹਨਾਂ ਨੂੰ ਪਾਰਕਿੰਗ ਦੇ ਲੋੜ ਪਾਰਕਿੰਗ ਦੇ ਰਹੇ ਹਾਂ, ਲੇਕਿਨ ਜਿਹੜੇ ਅੱਜ ਕੋਈ ਨਜਾਇਜ਼ ਇਨਕਰੋਚਮੈਂਟ ਆ, ਉਹਨੂੰ ਅਸੀਂ ਹਟਾ ਰਹੇ ਹਾਂ। ਹਾਲ ਬਾਜ਼ਾਰ ਦੇ ਵਿੱਚ ਸਾਡੀ ਆ ਕਿ ਜਿਹੜੀ ਗੱਡੀ ਆ ਘੱਟ ਤੋਂ ਘੱਟ ਚੁੱਕੀ ਜਾਵੇ, ਲੋਕਾਂ ਨੂੰ ਆਵਾਜਾਈ ਨੂੰ ਨਿਰਵਿਘਨ ਚਲਾਇਆ ਜਾਵੇ, ਜਿਹੜੀ ਲੋਕਾਂ ਨੇ ਇਨਕਰੋਚਮੈਂਟ ਕੀਤੀ ਉਹਨੂੰ ਹਟਾਇਆ ਜਾਵੇ, ਨਾ ਕਿ ਕਸਟਮਰ ਦੀ ਗੱਡੀ ਚੁੱਕੀ ਜਾਵੇ।
ਇਹਦੇ ਨਾਲ ਨਾਲ ਜਿਹੜੇ ਈ ਰਿਕਸ਼ਾ ਚਾਲਕ ਹੈਗੇ ਨੇ, ਤਾਂ ਕਿਤੇ ਨਾ ਕਿਤੇ ਪਹਿਲਾਂ ਵੀ ਤੁਸੀਂ ਆਵਾਜ਼ ਚੱਕੀ ਸੀਗੀ ਕਿ ਇਹਨਾਂ ਦੀ ਡਰੈਸ ਕੋਡ ਦੇ ਉੱਤੇ ਵੀ ਜਿਹੜਾ ਪੁਲਿਸ ਕਾਰਵਾਈ ਕਰੇਗੀ, ਜਿਹੜੇ ਕੀ ਆ ਸੰਗਤ ਆਂਦੀ ਆ ਉਹਨਾਂ ਸਾਹਮਣੇ ਕਿਤੇ ਨਾ ਕਿਤੇ ਨਿੱਕਰ ਦੇ ਵਿੱਚ ਵੀ ਦਿਖਾਈ ਦਿੰਦੇ ਨੇ, ਕਿ ਡਰੈਸ ਕੋਡ ਦੇ ਉੱਤੇ ਵੀ ਹੁਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੋਏਗੀ?
ਨਹੀਂ ਜੀ, ਅੱਜ ਅਸੀਂ ਕਰੀਬ 50 ਦੇ ਕਰੀਬ ਬੈਟਰੀਆਂ ਜਿਨ੍ਹਾਂ ਨੇ ਨਿੱਕਰਾਂ ਪਾਈਆਂ ਸੀ, ਕੱਛੇ ਪਾਏ ਸੀ, ਉਹਨਾਂ ਨੂੰ ਅਸੀਂ ਬੰਦ ਕੀਤਾ ਵਾ। ਜਿਨ੍ਹਾਂ ਨੇ ਨੰਬਰ ਨਹੀਂ ਸੀ ਲਵਾਏ, ਜਿਨ੍ਹਾਂ ਕੋਲ ਬੈਟਰੀ ਦੇ ਉੱਤੇ ਮੋਬਾਈਲ ਯੂਜ਼ ਕਰ ਰਹੇ ਸੀ, ਉਹਨਾਂ ਦੇ ਚਲਾਨ ਕੀਤੇ ਆ। ਅਸੀਂ ਜਿਹੜੀ ਆ ਇਹਨਾਂ ਦੇ ਬੈਟਰੀਆਂ ਦੇ ਖਿਲਾਫ ਹੀ ਅਸੀਂ ਜਿਹੜਾ ਚਲਾਨ ਕਰਨੇ ਸ਼ੁਰੂ ਕਰਤੇ।
ਮਤਲਬ ਹੁਣ ਪ੍ਰੋਪਰ ਚਲਾਨ ਹੋ ਰਿਹਾ, ਪਹਿਲਾਂ ਵਾਰਨਿੰਗ ਸੀਗੀ?
ਪਹਿਲਾਂ ਵਾਰਨਿੰਗ ਸੀ, ਹੁਣ ਅਸੀਂ ਬੈਟਰੀਆਂ ਦੀ ਵੀ ਚਲਾਨ ਕਰ ਰਹੇ।
ਜੀ, ਤਾਂ ਅਗਰ ਹੁਣ ਗੁਰੂ ਨਗਰੀ ਦੇ ਵਿੱਚ ਕੋਈ ਵੀ ਈ ਰਿਕਸ਼ਾ ਚਾਲਕ ਜਾਂ ਆਟੋ ਚਾਲਕ ਡਰੈਸ ਕੋਡ ਨਹੀਂ ਰੱਖੂਗਾ ਠੀਕ, ਤੇ ਉਸ ਦੇ ਉੱਤੇ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਡਰੈਸ ਇਹਨਾਂ ਨੂੰ ਆਪਣਾ ਸਾਰਿਆਂ ਨੂੰ, ਬੈਟਰੀ ਆਟੋ ਵਾਲਿਆਂ ਨੂੰ ਡਰੈਸ ਪਾਉਣਾ ਪਏਗਾ।
ਜੀ।
ਇਹਨਾਂ ਨੂੰ ਦੇ ਦਿੱਤਾ ਵਾ, ਇਹਨਾਂ ਨੇ ਪਹਿਲੀ ਤਰੀਕ ਤੱਕ ਇਹਨਾਂ ਨੇ ਡਰੈਸ ਸਾਰਿਆਂ ਨੇ ਪਾਉਣੇ ਆ, ਲੇਕਿਨ ਜਿਹੜੇ ਨਿੱਕਰ ਪਾਈ ਉਹਦੇ ਖਿਲਾਫ ਕਾਰਵਾਈ ਹੋਏਗੀ। ਪਹਿਲੀ ਤਰੀਕ ਤੋਂ ਬਾਅਦ ਜਿਹਨੇ ਡਰੈਸ ਵੀ ਨਾ ਪਾਇਆ ਉਹਦੇ ਖਿਲਾਫ ਹੀ ਕਾਰਵਾਈ ਹੋਏਗੀ।
ਸਰ, ਇੱਕ ਜੋ ਬੋਡੀ ਕੈਮ ਨੂੰ ਲੈ ਕੇ ਵੀ ਸੀਗਾ ਕਿ ਅਪਡੇਟ ਕਿ ਟ੍ਰੈਫਿਕ ਪੁਲਿਸ ਨੂੰ ਬੋਡੀ ਕੈਮ ਮਿਲਣਗੇ, ਜਿਹੜੇ ਸ਼ੋਲਡਰ ਦੇ ਉੱਤੇ ਕੈਮਰਾ ਲੱਗਾ ਹੋਊਗਾ, ਅਗਰ ਕੋਈ ਵੀ ਨਾ ਨੁੱਕਰ ਕਰਦਾ ਜਾਂ ਪੁਲਿਸ ਦੇ ਜੋ ਸਵਾਲ ਚੁੱਕਦਾ ਤਾਂ ਉਹ ਰਿਕਾਰਡ ਹੋ ਜਾਊਗਾ।
ਉਹ ਸਾਡੇ ਕੋਲ ਹੈਗੇ ਆ ਜੀ, ਉਹ ਸਾਡੇ ਕੋਲ ਆਏ ਨੇ, ਕੋਈ ਕਰੀਬ 4 ਕੈਮਰੇ ਆਏ ਜਿਹਦੇ ਸਾਡੇ ਮੁਲਾਜ਼ਮ ਪ੍ਰੈਕਟਿਸ ਕਰ ਰਹੇ ਨੇ ਤੇ ਉਹ ਅਸੀਂ ਜਿਹੜੇ ਆ ਬਹੁਤ ਵਧੀਆ ਚੱਲ ਰਹੇ ਆ। ਜਿੰਨਾ ਪੁਆਇੰਟਾਂ ਦੇ ਤੇ ਲੋਕ ਜਿਹੜੇ ਐਲੀਗੇਸ਼ਨ ਲਾਉਂਦੇ ਆ ਨਾ, ਉਹਨਾਂ ਪੁਆਇੰਟਾਂ ਦੇ ਅੱਜ ਵੀ ਸਾਡੇ ਕੈਮਰੇ ਚੱਲ ਰਹੇ ਨੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਧਾਏ ਵੀ ਜਾਣਗੇ ਕੈਮਰੇ?
ਬਿਲਕੁਲ ਜੀ, ਉਹ ਜਿਹੜੇ ਆ ਵਧਾਏ ਜਾਣਗੇ, ਕਿਉਂਕਿ ਉੱਥੇ ਲੋੜ ਪੈਂਦੀ ਆ ਜਿੱਥੇ ਜਿੱਦਾਂ ਤੰਦੂਰਾਂ ਵਾਲਾ ਚੌਂਕ ਆ, ਰਾਮਤਲਾਈ ਚੌਂਕ ਆ, ਘਿਓ ਮੰਡੀ ਆ, ਜਿੱਥੇ ਐਲੀਗੇਸ਼ਨ ਲਾਉਂਦੇ ਆ ਜੀ ਮੁਲਾਜ਼ਮ ਮੇਰੇ ਨਾਲ ਮਿਸਬਿਹੇਵ ਕੀਤਾ ਜਾਂ, ਕਿਉਂਕਿ ਉੱਥੇ ਪ੍ਰੈਸ਼ਰ ਹੁੰਦਾ ਚੌਂਕਾਂ 'ਚ, ਉਹਨਾਂ ਚੌਂਕਾਂ ਦੇ ਅਸੀਂ ਜਿਹੜੇ ਆ ਉਹ ਹਾਈਡਨ ਕੈਮਰੇ ਜਿਹੜੇ ਆ ਉਹ ਮੁਲਾਜ਼ਮ ਦੇ ਲਾਏ ਆ, ਤਾਂ ਕਿ ਕੱਲ ਨੂੰ ਕੋਈ ਐਲੀਗੇਸ਼ਨ ਲਾਵੇ ਤੇ ਮੁਲਾਜ਼ਮ ਦੱਸ ਸਕੇ ਕਿ ਮੈਂ ਵੇਖੋ ਜੀ ਗਲਤ ਨਹੀਂ ਬੋਲਿਆ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਏਡੀਸੀਪੀ ਟ੍ਰੈਫਿਕ ਸਰਦਾਰ ਹਰਪਾਲ ਸਿੰਘ ਜੀ, ਤਾਂ ਉਹਨਾਂ ਵੱਲੋਂ ਹੁਣ ਦੁਕਾਨਦਾਰਾਂ ਨੂੰ ਵਾਰਨ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿੰਨੇ ਵੀ ਦੁਕਾਨਦਾਰ ਨੇ ਜੋ ਕਿ ਜਿਨ੍ਹਾਂ ਨੂੰ ਵਾਰਨ ਕੀਤਾ ਗਿਆ ਸੀਗਾ, ਉਹਨਾਂ ਵੱਲੋਂ ਜੋ ਪ੍ਰਸ਼ਾਸਨ ਦੇ ਨਾਲ ਸਹਿਯੋਗ ਨਹੀਂ ਕੀਤਾ ਗਿਆ ਤੇ ਅੱਜ ਉਹਨਾਂ ਦਾ ਸਮਾਨ ਕਾਰਪੋਰੇਸ਼ਨ ਦੀ ਸਹਾਇਤਾ ਦੇ ਨਾਲ ਚੱਕ ਕੇ ਜੋ ਹੈ ਕਿਤੇ ਨਾ ਕਿਤੇ ਜ਼ਬਤ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਵੀ ਰਿਕਸ਼ਾ ਜਾਂ ਆਟੋ ਚਾਲਕ ਸੀਗੇ ਜਿਨ੍ਹਾਂ ਵੱਲੋਂ ਕਿ ਡਰੈਸ ਕੋਡ ਨੂੰ ਲੈ ਕੇ ਜੋ ਆਪਣੀ ਡਰੈਸ ਪ੍ਰੋਪਰਲੀ ਨਹੀਂ ਪਾਈ ਗਈ, ਈ ਰਿਕਸ਼ਾ ਚਲਾ ਲੱਗੇ ਜਿਨ੍ਹਾਂ ਵੱਲੋਂ ਨਿੱਕਰਾਂ ਪਾਈ ਜਾਂਦੀਆਂ ਨੇ, ਉਹਨਾਂ ਦੇ ਈ ਰਿਕਸ਼ਾ ਫੜ ਕੇ ਜੋ ਜ਼ਬਤ ਕਰ ਲਿੱਤੇ ਗਏ ਨੇ। ਤਾਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ ਜੋ ਏਡੀਸੀਪੀ ਟ੍ਰੈਫਿਕ ਹੈਗੇ ਨੇ ਹਰਪਾਲ ਸਿੰਘ ਜੀ। ਤਾਂ ਇਸੇ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਅਗਰ ਕੋਈ ਵੀ ਸਮੱਸਿਆ ਆਉਂਦੀ ਆ ਤਾਂ ਉਹਨਾਂ ਵੱਲੋਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਖਤ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦਾ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।